ਆ ਦੀਪਾ ਕਰੇ ਮੇਰੇ ਉੱਤੇ, ਉਹ ਕਬੱਡੀ ਪਾ ਰਿਹਾ ਹੈ। ਜਾਫੀ ਮੇਰੇ ਵੀਰੋ ਚਾਰ ਤਿਆਰ, ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਮੁੰਨਾ ਕਰੇ ਤਿਆਰ ਹੈ। ਪੰਜਾਬੀ ਦੀ ਗੱਲ ਚੱਲੀ ਤੇ ਮੁੰਨਾ ਮੇਰੇ ਮਿੱਤਰੋ, ਲਓ ਸਾਹਮਣੇ ਖਿਡਾਰੀ ਕਰੇ ਚਾਰ ਤਿਆਰ ਹੈ, ਚੱਕ ਰਾਮ ਸਿੰਘ ਵਾਲਾ ਪਿੰਡ, ਵੱਡੀ ਤਲਵੰਡੀ ਕਰੇ ਗਰਾਊਂਡ। ਇਹ ਮੁੰਨਾ, ਆਹ ਮੁੰਨਾ ਦੀ।
ਇਹ ਉਹ ਦੀਪਾ ਜਿਹੜਾ ਰੇਡ ਪਾਉਂਦਾ ਸੀਗਾ ਭਾਈ ਰੂਪੇ ਵਾਲਾ, ਕਿ ਸੁਣ ਦੀਪਿਆ ਵੇ ਭਾਈ ਰੂਪੇ ਵਾਲਿਆ, ਨਾ ਪੱਖ ਤੇਰਾ ਰਹੀਪੁਰ ਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਜਦੋਂ ਦੀਪੇ ਭਾਈ ਰੂਪੇ ਦੀਆਂ ਗੱਲਾਂ ਹੋਈਆਂ ਗਾਇਕੀ ਖੇਤਰ ਦੇ ਵਿੱਚ।
ਪਾਸੇ ਨਹੀਂ ਮਾਰਿਆ।
ਅੰਮ੍ਰਿਤਾ ਵਿਰਕ ਜੀ ਨੇ ਗੀਤ ਗਾਏ ਔਰ ਇਸ ਪਿੰਡ ਦਾ ਵੀ ਕਹਿੰਦੇ ਬਲਕਾਰ ਸਿੱਧੂ ਕਿ ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਗੱਲਾਂ ਹੋਈਆਂ। ਔਰ ਦੂਜੇ ਪਾਸੇ ਕਹਿੰਦੇ ਮਹਿਲ ਕਲਾਂ ਵਾਲੇ ਭਰਾ ਨੇ ਵੀ ਬੜੇ ਸੋਹਣੇ ਗੀਤ ਦਿੱਤੇ ਬਲਕਾਰ ਬਾਈ ਨੂੰ। ਔਰ ਕਹਿੰਦੇ ਦੂਜੇ ਪਾਸੇ ਗਿੱਲ ਕਲਾਂ ਦੇ ਮਾਣੇ ਨੇ ਐਨ ਗੱਲਾਂ ਕਰਾਈਆਂ, ਦੂਰ ਦੁਰਾਡੇ ਤੱਕ ਗੱਲਾਂ ਹੋਈਆਂ ਬਲਕਾਰ ਸਿੱਧੂ ਦੀਆਂ। ਇਸੇ ਨਗਰ ਦਾ ਮਾਣ, ਇਸ ਪਿੰਡ ਦਾ ਮਾਣ ਮੇਰੇ ਵੀਰੋ। ਆਹ ਕਬੱਡੀ ਪੈ ਗਈ ਹੈ ਚੱਕ ਮਾਈਕ ਦੇ ਸ਼ੇਰ ਕਹਾਣੀ।
ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਕਰੇ ਪਾ ਚੁੱਕਾ, ਲੱਭੀ ਕਬੱਡੀ ਪਾ ਰਿਹਾ ਹੈ। ਔਰ ਜਾਫੀ ਮੇਰੇ ਵੀਰੋ ਚਾਰ ਤਿਆਰ, ਔਰ ਚਾਰਾਂ ਵਿੱਚੋਂ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ, ਕਿਹੜਾ ਜਾਫੀ ਕਿਹੜੇ ਕਮਾਲ ਕਰੇਗਾ। ਪੈਂਦੀ ਰੇਡ, ਜਾਫੀ ਚਾਰ, ਚਾਰਾਂ ਦੇ ਵਿੱਚ ਆਹ ਮੁੰਡਾ ਸਰਪੰਚ ਆਉਂਦਾ, ਇਹ ਆ ਕੁਲਦੀਪ ਟੱਪਾ ਗਿਆ ਬਾਘਾ ਬਾਰਡਰ। ਹੁਣ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਕਬੱਡੀ, ਸਾਰ ਕਬੱਡੀ ਪਰ ਦੀਪੂ ਵੀਰ ਜ਼ਿਕਰ ਕਰਦਾ ਹੈ।
ਇਹ ਬਾਜ ਹੈ, ਮੈਂ ਗੱਲ ਦੱਸਣ ਲੱਗਿਆ, ਇਹ ਮੁੰਡਾ ਚੱਕ ਰਾਮ ਸਿੰਘ ਵਾਲੇ ਪਿੰਡ ਦਾ, ਇਹਨੂੰ ਚਿੜੀ ਚਿੜੀ ਕਹਿੰਦੇ ਸੀਗੇ। ਸਰਪੰਚ ਸਾਹਿਬ, ਦਮਦਮਾ ਸਾਹਿਬ ਦੀ ਧਰਤੀ ਤੇ ਜਿੱਦੇ ਕਬੱਡੀ ਦੀ ਲੀਗ ਹੋਈ, ਮੈਂ ਕਿਹਾ ਯਾਰ ਬੰਦਾ ਸੋਹਣਾ ਖੇਡਦਾ, ਮੁੰਡਾ ਵਧੀਆ ਹੈ, ਆਪਾਂ ਚਿੜੀ ਤੋਂ ਇਹਨੂੰ ਨਾਂ ਇਹਦਾ ਚੇਂਜ ਕਰੀਏ। ਪਰ ਇੱਕ ਦਿਮਾਗ ਦੇ ਵਿੱਚ ਹਲੂਣਾ ਜਿਹਾ ਵੱਜਿਆ ਵੀ ਆਪਾਂ ਇਹਦਾ ਨਾਂ ਬਾਜ ਰੱਖੀਏ, ਕਿਉਂਕਿ ਬਾਜਾਂ ਵਾਲੇ ਦੀ ਧਰਤੀ, ਦਮਦਮਾ ਸਾਹਿਬ ਦੀ ਧਰਤੀ ਤੋਂ ਇਹਨੂੰ ਉਹ ਨਾਂ ਮਿਲਿਆ। ਇੱਕ ਵਾਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਂ ਦਾ ਚੜ੍ਹਦੀ ਕਲਾ ਦਾ ਜੈਕਾਰਾ ਲਾਈਏ। ਬੋਲੇ ਸੋ ਨਿਹਾਲ। ਕਿ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਮਿੰਟ ਲਾਈਦਾ ਏ ਚੱਕਰ ਘੁਮਾਉਣ ਨੂੰ, ਜੱਟ ਫੇਰ ਹੈ ਕਬੱਡੀ ਪਾਉਣ ਨੂੰ, ਜੱਟ ਫੇਰ ਹੈ ਤਿਆਰ ਕਬੱਡੀ ਪਾਉਣ ਨੂੰ। ਆ ਗਿਆ ਪੁਆਇੰਟ ਦੀਪਾ ਲੈ ਕੇ, ਨੀਟਾ ਚੱਕਾਂ ਵਾਲਾ ਰੇਡ ਪਾ ਰਿਹਾ ਹੈ। ਅਗਲੀ ਰੇਡ ਤੇ ਛੋਟਾ ਵੀਰ ਗੱਲ ਕਰਦਾ।
ਲਓ ਸਾਹਮਣੇ ਨੀਟਾ ਕਰੇ ਚੱਕ ਰਾਮ ਸਿੰਘ ਵਾਲਾ ਪਿੰਡ ਹੈ, ਕਬੱਡੀ ਪਾ ਦਿੱਤੀ ਹੈ। ਲਓ ਸਾਹਮਣੇ ਮੇਰੇ ਮਿੱਤਰੋ ਸਾਮਾਂ ਧੰਮ ਤੇ ਆਈਆਂ, ਜਿਹਨੂੰ ਮਿਲਣੀਆਂ ਵਧਾਈਆਂ, ਕਿਹੜੀ ਭਾਗਾਂ ਵਾਲੀਆਂ ਟੀਮਾਂ, ਦੋ ਟੀਮਾਂ ਹੋਣਗੀਆਂ। ਅੱਜ ਪੂਰੇ ਪਿੰਡ ਦਾ ਮੇਲਾ ਚੱਲਦਾ, ਕਿਹੜੀ ਟੀਮ ਫਸਟ ਆਵੇਗੀ, ਕਿਹੜੀ ਟੀਮ ਦੂਸਰੇ ਨੰਬਰ ਤੇ ਆਵੇਗੀ।
ਕਮਲ, ਕਮਲ, ਉਹ ਸਿਰਾ ਹੋ ਗਿਆ। ਨਹੀਂ ਭਾਈ, ਨੰਬਰ ਰੇਡਰ ਦਾ, ਕਮਲ, ਨੰਬਰ ਰੇਡਰ ਦਾ, ਪਹਿਲਾਂ ਹੀ ਹੱਥ ਉਹਨੇ ਲਾ ਦਿੱਤੇ ਸੀਗੇ।
ਉਹ ਇੱਕ ਵਧੀਆ ਪਲੇਅਰ ਹੈ। ਨੰਬਰ ਰੇਡਰ ਦਾ ਹੈ ਜਾਂ ਇਹ ਫੈਸਲਾ ਕਮੇਟੀ ਚੈੱਕ ਕਰ ਲਵੇਗੀ। ਹੋਲਡ ਕਰ ਦਿਓ ਜੀ ਨੰਬਰ ਇਹ, ਕਿਉਂਕਿ ਇੱਕ ਇੱਕ ਪੁਆਇੰਟ ਇੱਕ ਇੱਕ ਲੱਗਦਾ ਹੈ। ਪਲੇਅਰ ਤਾਂ ਹੀ ਬੋਲਦੇ ਆ ਵੀ ਜੇ ਉਹਨਾਂ ਦਾ ਜ਼ੋਰ ਲੱਗਦਾ ਹੈ। ਇੱਕ ਅੱਧੇ ਨੰਬਰ ਤੇ ਜਿੱਤ ਹਾਰ ਹੁੰਦੀ ਹੈ ਮੇਰੇ ਵੀਰੋ। ਸਤਨਾਮ ਜੀ, ਇੱਕ ਅੱਧੇ ਪੁਆਇੰਟ ਤੇ ਜਿੱਤ ਹਾਰ ਹੁੰਦੀ ਹੈ। ਆ ਭਾਈ ਰੂਪੇ ਪਿੰਡ ਦਾ ਦੀਪਾ, ਬਾਬਾ ਭਾਈ ਰੂਪ ਚੰਦ ਦੀ ਚਰਨ ਛੋਹ ਪ੍ਰਾਪਤ ਧਰਤੀ ਮੇਰੇ ਵੀਰੋ, ਕਿਉਂਕਿ ਗੱਡਿਆਂ ਦੇ ਧਣੀ ਗੱਡੇ ਆਪ ਚੱਲ ਕੇ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਸੀਗੇ ਮੇਰੇ ਵੀਰੋ, ਜਦੋਂ ਬਾਬਾ ਭਾਈ ਰੂਪ ਚੰਦ ਜੀ ਲੰਗਰ ਦੀ ਸੇਵਾ ਕਰਦੇ ਸੀ। ਐਨ ਗੱਲਾਂ ਵੱਡੀਆਂ ਹੋਈਆਂ। ਆਹ ਭਾਈ ਰੂਪਾ ਪਿੰਡ, ਭਾਈ ਰੂਪੇ ਦੇ ਨਾਂ ਤੇ ਵਸਿਆ ਪਿੰਡ ਹੈ। ਤੇ ਦੂਜੇ ਪਾਸੇ ਦੀਪਾ ਨੌਜਵਾਨ ਨੰਬਰ ਲੈ ਕੇ ਵਾਪਸ ਆ ਗਿਆ ਮੇਰੇ ਵੀਰੋ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ। ਖੇਡ ਕਬੱਡੀ ਮੁੱਢ ਤੋਂ ਹੀ ਜਿੰਦ ਜਾਨ ਪੰਜਾਬੀਆਂ ਦੀ, ਵਿੱਚ ਵਿਦੇਸ਼ਾਂ ਉੱਚੀ ਕਰਦੀ ਸ਼ਾਨ ਪੰਜਾਬੀਆਂ ਦੀ। ਵਾਂਗ ਮਸ਼ਾਲਾਂ ਚਿਹਰੇ ਜਗਦੇ ਨੇ ਭਲਵਾਨਾਂ ਦੇ, ਪਰਖੇ ਜਾਂਦੇ ਜ਼ੋਰ ਜਵਾਨੋ ਵਿੱਚ ਮੈਦਾਨਾਂ ਦੇ, ਪਰਖੇ ਜਾਂਦੇ ਜ਼ੋਰ ਜਵਾਨੋ ਵਿੱਚ ਮੈਦਾਨਾਂ ਦੇ। ਉਧਰ ਸਾਡਾ ਢਿੱਲੋਂ ਕਹਿੰਦੇ ਸਪੋਰਟਸ ਲਾਈਵ ਕਬੱਡੀ ਵਾਲਾ ਭਰਾ ਵੀ ਅੱਜ ਇਸ ਟੂਰਨਾਮੈਂਟ ਨੂੰ ਲਾਈਵ ਕਰ ਰਿਹਾ ਹੈ। ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਹੈ। ਲਓ ਪੈਂਦੀ ਕਬੱਡੀ, 22 ਨਵੰਬਰ ਨੂੰ ਪੈਣਗੀਆਂ ਕਬੱਡੀਆਂ ਅਮਰਗੜ੍ਹ ਦੀ ਧਰਤੀ ਤੇ ਮੇਰੇ ਵੀਰੋ। ਆਹ ਰੇਡ ਪੈ ਗਈ ਤੇ ਪੁਆਇੰਟ ਰੇਡਰ ਦਾ।
ਆ ਨੰਬਰ ਰੇਡਰ ਦੇ ਹਿੱਸੇ ਹੈ।
ਜਿਹੜਾ ਪੁਆਇੰਟ ਹੋਲਡ ਹੋਇਆ ਜੀ ਪਿੱਛੇ, ਉਹ ਨੰਬਰ ਰੇਡਰ ਦਾ ਹੈ। ਸਾਡੇ ਸਰਪੰਚ ਸਾਹਿਬ ਹੋਣਾਂ ਦੀ ਇਹ ਜੱਜਮੈਂਟ, ਕਿਉਂਕਿ ਆਪਾਂ ਉਹਦੇ ਵਿੱਚ ਰੀਪਲੇ ਦੇ ਵਿੱਚ ਵੇਖ ਲਿਆ ਹੈ। ਕਮਲ, ਉਹ ਪੁਆਇੰਟ ਰੇਡਰ ਦਾ ਹੈ। ਬਹੁਤ ਧੰਨਵਾਦ। ਸਿਆਣੇ ਬਣੋ, ਸਿਆਣੀਆਂ ਗੱਲਾਂ ਸਿੱਖੋ, ਕਬੱਡੀ ਦੇ ਵਿੱਚ ਵਧੀਆ ਸੁਧਾਰ ਲੈ ਕੇ ਆਓ। ਔਰ ਰਾਜੀ ਆਇਆ ਭਗਤੇ ਵਾਲਾ, ਸਾਡਾ ਵੀਰ ਹੈ। ਆ ਗਿਆ ਲੱਭੀ, ਭਾਈ ਰੂਪਾ ਪਿੰਡ ਹੈ ਮੇਰੇ ਵੀਰੋ, ਲੱਭੀ ਲੱਭੀ ਕਹਿੰਦੇ ਆ। ਲਵਪ੍ਰੀਤ ਸਿੰਘ ਲੱਭੀ ਕਬੱਡੀ, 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 ਕਬੱਡੀ ਕਰਦਾ ਹੋਇਆ। ਚਾਰ ਸਟਾਪਰ ਚੱਕਾਂ ਦੀ ਧਰਤੀ ਦੇ ਮਾਰਦੇ ਤਾੜੀਆਂ ਥਾਪੀਆਂ, ਹੁਣ ਲਲਕਾਰਦੇ ਵੰਗਾਰਦੇ ਆ। ਆਹ ਪ੍ਰਦੀਪ ਦੇ ਨਾਲ ਹੱਥ ਜੁੜ ਗਏ। ਇਹ ਨੰਬਰ ਰੇਡਰ ਦਾ ਜਾਂ ਜਾਫੀ ਦਾ ਜੀ? ਕਿਹਦਾ?
ਨੰਬਰ
ਜਾਫੀ ਦਾ ਜੀ ਪੁਆਇੰਟ।
ਰੇਡਰ ਦਾ ਜੀ, ਨੰਬਰ ਰੇਡਰ ਦਾ ਬਿੱਟੂ ਜੀ। ਦੱਸੋ ਜੀ।
ਜਾਫੀ ਦਾ, ਜਾਫੀ ਦਾ।
ਯਾਰ, ਸਿੱਧਾ ਪਹਿਲਾਂ ਹੱਥ ਉਧਰ ਕੱਢਿਆ ਉਹਨਾਂ ਨੇ।
ਰੂਪੇ ਦਾ ਕੋਈ ਕਸੂਰ ਨਹੀਂ, ਤੂੰ ਆਖੀ ਨਾ।
ਦੱਸੋ ਜੀ ਨੰਬਰ।
ਨੰਬਰ
ਜਾਫੀਆਂ ਦਾ, ਨੰਬਰ ਜਾਫੀਆਂ ਦਾ ਹੈ, ਹਨੇਰਾ ਆ ਜਾਣਾ ਬਿੱਟੂ ਸਾਹਿਬ।
ਹਨੇਰਾ ਨਹੀਂ, ਥੋੜਾ ਧਿਆਨ ਦੇ।
ਲਓ ਸਾਹਮਣੇ ਕਬੱਡੀ ਪਾਉਣ ਲਈ ਫੇਰ ਦੋਨੇ ਚਾਰ ਕਬੱਡੀ ਪਾ ਰਹੇ ਹੈ। ਖੇਡ ਮੈਦਾਨ ਦੇ ਵਿੱਚ ਪੈਂਦੀ ਰੇਡ। ਜਾਫੀ ਦੇ ਵੀ ਤਿੰਨ ਤਿਆਰ ਨੇ, ਤਿੰਨਾਂ ਵਿੱਚੋਂ ਦੇਖਾਂਗੇ ਭਾਈ ਰੂਪਾ ਤਿੰਨ ਮੇਰੇ ਮਿੱਤਰੋ। ਲਓ ਸਾਹਮਣੇ ਬਾਬੇ ਰੂਪ ਚੰਦ ਦੀ ਗੁਰੂ ਧਰਤੀ ਹੈ। ਜਾਫੀ ਤਿੰਨ ਤਿਆਰ ਨੇ, ਔਰ ਤਿੰਨਾਂ ਵਿੱਚੋਂ ਕਿਹੜਾ ਨੌਜਵਾਨ ਉਹਨਾਂ ਨੂੰ ਲੱਭੀ ਤਿਆਰ ਹੈ, ਉਹਨਾਂ ਵਾਲਾ ਕਮਲ ਮੇਰੇ ਵੀਰੋ।
ਆਓ ਬਾਜ, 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 ਇਹਨੂੰ ਬਾਜ, ਬਾਜ ਕਹਿੰਦੇ ਆ। ਉੱਠ ਵੀ ਸੋਹਣਿਆ, ਥੋੜੀ ਸੱਟ ਮਹਿਸੂਸ ਕਰਦਾ ਹੈ। ਚੜ੍ਹਦੀ ਕਲਾ ਵਿੱਚ ਖਿਡਾਰੀ ਰਹਿਣ, ਹੱਸਦੇ ਵਸਦੇ ਰਹਿਣ ਕਬੱਡੀ ਦੇ ਖਿਡਾਰੀ ਵਾਲਾ।
ਹੱਸਦੇ ਵਸਦੇ ਰਹਿਣ ਕਬੱਡੀ ਦੇ ਖਿਡਾਰੀ ਮੌਲਾ, ਗਰਮੀ ਸਰਦੀ ਦੇ ਕੈਂਪਾਂ ਵਿੱਚ ਬੜੀ ਲਾਉਂਦੇ ਨੇ ਤਿਆਰੀ ਮੌਲਾ। ਦੀਪ ਅਮਰਗੜ੍ਹ ਦੀ ਅਰਦਾਸ ਤੇਰੇ ਚਰਨਾਂ ਵਿੱਚ, ਵੱਜੇ ਸੱਟ ਨਾ ਕਦੇ ਕਿਸੇ ਖਿਡਾਰੀ ਦੇ, ਐਸੀ ਕਰ ਦੇ ਇਹਨਾਂ ਤੇ ਮਿਹਰ ਤੂੰ ਨਿਆਰੀ ਮੌਲਾ। ਅਗਲੀ ਕਬੱਡੀ ਜਿਹੜੀ ਦੀਪੇ ਦੀ ਹੋਊਗੀ, ਸਤਨਾਮ ਸਰਪੰਚ ਜੀ ਕਹਿੰਦੇ ਜੇ ਰੇਡ ਭੱਜਿਆ ਤੇ 100 ਦੀਪੇ ਦਾ, ਭਾਈ ਰੂਪੇ ਵਾਲੇ ਦਾ, ਤੇ ਨਹੀਂ ਫਿਰ ਜਾਫੀ ਦਾ ਹੋ ਜਾਣਾ ਜਿਹਨੇ ਜੱਫਾ ਲਾਇਆ। ਇਹ ਤੁਸੀਂ ਕੋਲ ਹੀ ਰੱਖੋ ਜੀ ਆਪਦੇ, ਇਹ ਜਦੋਂ ਵੀ ਉਹਨੇ ਰੇਡ ਪਾਈ ਆਪਾਂ। ਅਗਲੀਆਂ ਦੋਨੇ ਟੀਮਾਂ ਨੇੜੇ ਆ ਜੀ ਸਰਪੰਚ ਸਾਹਿਬ, ਤਲਵੰਡੀ ਸਾਬੋ ਤੇ ਭਗਤੇ ਭਾਈ ਦਾ ਜਿਹੜਾ ਮੈਚ ਹੈ। ਭਾਈ ਪਹਿਲੋਂ, ਸਭ ਤੋਂ ਪਹਿਲੋਂ ਦੀ ਗੱਲ ਹੋਈ, ਆਹ ਮੁੰਡਾ ਨੀਟਾ ਚੱਕਾਂ ਵਾਲਾ, ਲੱਭੀ, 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 ਲੱਭੀ ਤੇ ਨੀਟਾ। ਐਨ ਸਾਨ੍ਹਾਂ ਦਾ ਭੇੜ, ਮੈਚ ਸਮਾਪਤ ਹੈ ਜੀ। ਜੇਤੂ ਟੀਮ ਚੱਕ ਰਾਮ ਸਿੰਘ ਵਾਲਾ। ਆਓ ਜੀ ਭਗਤੇ ਵਾਲਿਓ, ਸੁਰਾਜ ਜੀ, ਆਇਓ ਮੇਰੇ ਵੀਰ। ਰਾਜੀ। ਪਿੱਥੋਂ ਪਿੰਡ ਵਿੱਚ ਜੰਮਿਆ ਸ਼ੀਰਾ, ਜੰਮਿਆ ਸ਼ੇਰ ਪੰਜਾਬੀ, ਵਿੱਚ ਗਰਾਊਂਡਾਂ ਦੇ ਨੱਚਦਾ ਫਿਰੇ ਖਰਾਜੀ। ਜਿਹੜੇ ਜਿਹੜੇ ਨੇ ਪਿੱਥੋਂ ਵਾਲੇ ਖਰਾਜੀ ਦੀ ਰੇਡ ਵੇਖੀ ਤੇ ਨਜ਼ਾਰੇ ਲਏ, ਇੱਕ ਵਾਰੀ ਤਾੜੀ ਮਾਰੋ ਯਾਰ, ਖਰਾਜੀ ਆਇਆ। ਇਹ ਭਗਤੇ ਵਾਲਾ ਹੈ ਔਰ ਉਹ ਪਿੱਥੋਂ ਵਾਲਾ ਹੋਇਆ ਹੈ। ਸੱਤੀ ਬਾਈ, ਪਿੱਥੋਂ ਵਾਲੇ ਖਰਾਜੀ ਦਾ ਵੀ ਦੌਰ ਸੀਗਾ। ਐ ਭੰਗੜਾ ਪਾਉਂਦਾ ਆਉਂਦਾ, ਨਜ਼ਾਰੇ ਲਿਆ ਦਿੰਦਾ ਸੀ ਲੋਕਾਂ ਨੂੰ। ਲੋਕ ਯਾਰ ਕਬੱਡੀ ਨੂੰ ਬੜਾ ਪਿਆਰ ਕਰਦੇ ਸੀਗੇ, ਪਰ ਅੱਜ ਵੀ ਉਹ ਦੌਰ ਆਪਾਂ ਫੇਰ ਲਿਆਇਆ ਵਾਪਸ ਲੀਗ ਦੇ ਰਾਹੀਂ ਮੇਰੇ ਵੀਰੋ। ਇਹ ਲੀਗ ਫੇਰ ਉਹ ਦੌਰ ਵਾਪਸ ਲੈ ਕੇ ਆ ਰਹੀ ਹੈ। ਇਸ ਲੀਗ ਦੇ ਵਿੱਚੋਂ ਵੱਡੇ ਵੱਡੇ ਜਿਹੜੇ ਸਟਾਰ ਪੈਦਾ ਹੋਣਗੇ ਸ਼ੀਰਿਆ ਜੱਟਾਂ ਵਾਲੇ ਪਿੰਡ ਵਾਲਿਆ। ਸਰਪੰਚ ਸਾਹਿਬ, ਤੁਹਾਡਾ ਧੰਨਵਾਦ ਹੈ, ਤੁਸੀਂ ਉਪਰਾਲਾ ਕੀਤਾ ਹੈ ਤੇ ਇਸ ਲੀਗ ਦੇ ਚੇਅਰਮੈਨ ਹੋ। ਪਿੰਡਾਂ ਦੇ ਵਿੱਚ ਮੁੰਡੇ ਨਰੋਲ ਟੀਮਾਂ ਤਿਆਰ ਕਰਕੇ ਲੈ ਕੇ ਆ ਰਹੇ ਹੈ। ਸਾਰੀ ਸ਼ਹੀਦ ਦੀਪ ਸਿੱਧੂ ਲੀਗ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀਰ ਸਪੋਰਟ ਕਰ ਰਹੇ ਹੈ। ਅਗਲਾ ਮੈਚ ਜਿਹੜਾ ਹੋਊਗਾ ਜੀ, ਗੋਮੜ ਸਾਹਿਬ ਏ।
ਉੱਥੇ ਬੈਠੇ ਤੇ ਕਰੰਟ ਆ ਜਾਂਦਾ ਉਹਦਾ, ਧੜਕ ਪੈਣਗੀਆਂ ਲੱਤਾਂ।
ਭੈਣੀ ਬਾਈ ਆ, ਠੀਕ ਹੈ ਜੀ। ਇਹ ਮੈਚ ਹੋਊਗਾ ਗੋਮੜ ਸਾਹਿਬ ਏ ਤੇ ਭੈਣੀ ਬਾਈ ਦਾ, ਦੋਨੇ ਟੀਮਾਂ ਗਰਾਊਂਡ ਦੇ ਵੇਟਿੰਗ ਬਾਕਸ ਦੇ ਵਿੱਚ ਅਗਲੇ ਮੈਚ ਲਈ ਆ ਜਾਣਗੀਆਂ। ਕਿ ਨਿੱਕੇ ਨਿੱਕੇ ਚਾਅ ਨੇ ਸਾਡੇ, ਨਿੱਕੇ ਸੁਪਨੇ ਲੈਂਦੇ ਆਂ, ਨਿੱਕੀ ਜਿਹੀ ਹੈ ਦੁਨੀਆ ਸਾਡੀ, ਉਸੇ ਵਿੱਚ ਖੁਸ਼ ਰਹਿੰਦੇ ਆਂ। ਹੱਸ ਕੇ ਕੋਈ ਬੁਲਾ ਲੈਂਦਾ ਤਾਂ ਉਹਦੇ ਚਰਨੀਂ ਪੈ ਜਾਈਏ, ਬੰਦਿਆਂ ਵਿੱਚੋਂ ਲਵਲੀ ਸਿਆਂ ਰੱਬ ਦੇ ਦਰਸ਼ਨ ਅਕਸਰ ਹੀ ਕਰ ਲੈਂਦੇ ਆਂ। ਵੱਡਿਆਂ ਦੇ ਨਾਲ ਤਾਂਘ ਪਾਉਣ ਦੀ ਮਨ ਵਿੱਚ ਕੋਈ ਸੰਗ ਨਹੀਂ, ਦਿਲ ਵੱਡੇ ਆ ਕੀ ਹੋਇਆ ਜੇ ਛੋਟੇ ਘਰਾਂ ਵਿੱਚ ਰਹਿੰਦੇ ਆਂ। ਨਿੱਕੇ ਨਿੱਕੇ ਚਾਅ ਨੇ ਸਾਡੇ, ਨਿੱਕੇ ਸੁਪਨੇ ਲੈਂਦੇ ਆਂ। ਹਰਜੀਤ ਆਕਲੀਆ ਜੀ, ਰੁਪਿੰਦਰ ਪ੍ਰੋਫੈਸਰ ਸਾਹਿਬ ਆਨੰਦ ਮਾਣਦੇ ਆ। ਤੁਹਾਡਾ ਬਰਥਡੇ ਅੱਜ, ਕੇਕ ਵੀ ਕੱਟਿਆ ਗਿਆ। ਸਰਪੰਚ ਸਾਹਿਬ, ਤੁਸੀਂ ਸਾਡੇ ਹਰਜੀਤ ਨੂੰ ਮੁਬਾਰਕਾਂ ਦੇ ਦਿੱਤੀਆਂ ਸੀਗੀਆਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਇਸ ਨਗਰ ਦਾ ਮਾਣ ਹੋ ਤੁਸੀਂ, ਕਿਉਂਕਿ ਸੀਰੇ ਨਾਲ ਤਾਂ ਬਾਹਲਾ ਪਿਆਰ ਹੈ। ਸੀਰੇ ਦੇ ਸਾਢੂ ਹੋ ਨਾ? ਠੀਕ ਹੈ।
ਹੱਸਦੇ ਖੇਡਦੇ ਰਹਿਣ ਸਾਡੇ ਭਰਾ, ਸਾਨੂੰ ਮਾਣ ਆ ਸਾਡੇ ਵੀਰਾਂ ਤੇ, ਸਾਨੂੰ ਫਖਰ ਦੋਸਤਾਂ ਤੇ। ਹੁਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਆਉਂਦੇ ਪਰਖੇ। ਕਬੱਡੀ ਪਹਿਲੀ, ਇਹਨੂੰ ਜਹਾਜ਼ ਕਹਿੰਦੇ ਆ। ਤਲਵੰਡੀ ਸਾਬੋ ਦੀ ਟੀਮ ਆ ਗਈ ਹੈ ਮੇਨ ਗੇਟ ਵਾਲੇ ਪਾਸੇ, ਤੇ ਇਧਰਲੇ ਪਾਸੇ ਜੋ ਟੀਮ ਹੈ, ਇਹ ਭਗਤੇ ਭਾਈ ਦੀ ਟੀਮ ਹੈ ਮੇਰੇ ਵੀਰੋ। ਔਰ ਪਹਿਲੀ ਕਬੱਡੀ ਤੇ ਪਹਿਲਾ ਜੱਫਾ ਕਰਦਾ ਕੋਸ਼ਿਸ਼, ਇਹ ਖਰਾਜੀ ਹੈ ਜਿਹਨੇ ਜੱਫਾ ਲਾਇਆ ਨੌਜਵਾਨ ਨੇ, ਇਹਨੂੰ ਖਰਾਜੀ ਖਰਾਜੀ ਕਹਿੰਦੇ ਆ। ਚੱਲ ਵੀ ਬਾਈ, ਪਾ ਕਬੱਡੀ।
ਆਹ ਸਾਹਮਣੇ ਕਬੱਡੀ ਪਾ ਫੇਰ ਨੌਜਵਾਨ ਕਿਵੇਂ ਪਾਉਂਦਾ ਜਾ ਰਿਹਾ ਹੈ। ਸੋਫੀਆ ਵੀਰ ਸਾਡੇ ਨਥਾਣੇ ਪਿੰਡ ਵਾਲੇ, ਸੋਫੀਆ ਬੈਟਰੀ ਵਾਲੇ ਵੀਰ ਸਾਡੇ ਛੇ ਤੌਰ ਤੇ ਪੜੇ ਹੋਏ ਆ, ਜਿਨ੍ਹਾਂ ਵੱਲੋਂ ਕਬੱਡੀ ਓਪਨ ਜਿਹੜੇ ਲੜਕਿਆਂ ਦੇ ਮੈਚ ਆਉਣਗੇ, ਉਹਨਾਂ ਵੱਲੋਂ ਕੱਪ ਜਿਹੜੇ ਦਿੱਤੇ ਜਾਣੇ ਆ ਤੇ ਕੁੜੀਆਂ ਦੇ ਕਿਹੜੇ ਮੈਚਾਂ ਨੂੰ ਪ੍ਰਾਈਜ਼ਾਂ ਦਿੱਤੀਆਂ ਭਰਾਵਾਂ ਨੇ। ਵੱਡਾ ਸਤਿਕਾਰ ਫੀਲ ਕਰ ਰਹੇ ਆ। ਸੋਫੀਆ ਬੈਟਰੀ ਆਸ ਵੀਰ ਸਾਡੇ ਨਥਾਣੇ ਪਿੰਡ ਦੇ, ਜਿਨ੍ਹਾਂ ਦੀ ਸ਼ਾਪ ਬਣੀ ਹੋਈ ਹੈ, ਜਿਨ੍ਹਾਂ ਦਾ ਕਿਵੇਂ ਪੂਰਾ ਪਿੰਡ ਹੈ, ਉਹ ਵੀਰ ਸਾਡੇ ਪੁੱਜੇ ਹੈ। ਆਹ ਤੇ ਵੱਡਾ ਸਤਿਕਾਰ ਹੈ, ਖਿਡਾਰੀ ਨੇ ਕਿਹੜੇ ਹੌਸਲਾ ਅਫਜ਼ਾਈ ਕਰ ਰਹੇ ਹੈ। ਵੱਡਾ ਧੰਨਵਾਦ ਹੈ, ਟੱਕਰ, ਆਹ ਥੱਲੇ ਆ ਜਾਂਦਾ ਹੈ। ਲਓ ਸਾਹਮਣੇ ਖਰਾਜੀ ਟਰਾਈ ਕਰਦਾ ਹੈ, ਉਧਰਲੇ ਪਾਸੇ ਜਹਾਜ਼ ਹੈ, ਮੁੰਡਾ ਭੱਜ ਗਿਆ। ਨੰਬਰ ਆਪਣੀ ਟੀਮ ਲਈ ਮੁੰਡਾ ਕਰੇ ਖੇਡ ਮੈਦਾਨ ਦੇ ਵਿੱਚ ਜਿਹੜੇ ਜੋੜ ਚੁੱਕਿਆ ਹੈ। ਆਹ ਮੁੰਡਾ ਕਰੇ ਟਰੈਕਟਰ ਹੈ, ਜਿਹੜੇ ਟਰੈਕਟਰਾਂ ਦੇ ਆਈ, ਜਿਹਨਾਂ ਦੀ ਯਾਰ ਯਾਦ ਨਾ ਆਵੇ। ਲਓ ਸਾਹਮਣੇ ਖੇਡ ਮੈਦਾਨ ਵਿੱਚ ਹੈ, ਯਾਦਾਂ ਮੁੜ ਮੁੜ ਕੇ ਆਉਣੀਆਂ ਨਹੀਂ ਕੁਛ। ਲਓ ਸਾਹਮਣੇ ਟੱਕਰ ਕਿਸ ਖਿਡਾਰੀ ਦੇ ਨਾਲ, ਲਾ ਕੇ ਮਾਰਿਆ ਮੁੰਡੇ ਨੇ ਖੇਡੇ ਹੁੰਦੇ ਤੇ ਨੰਬਰ ਕਰੇ ਡਾਕਟਰ ਨੇ ਆਪਣੀ ਟੀਮ ਲਈ ਖੇਡ ਮੈਦਾਨ ਦੇ ਵਿੱਚ ਇਹਨੇ ਜੋੜ ਦਿੱਤਾ ਏ। ਅਗਲੀ ਕਬੱਡੀ ਤੇ ਫੇਰ ਸਾਡੇ ਦੀਪੂ ਬਾਈ ਦੇ।
ਕਬੱਡੀ ਪੈ ਗਈ ਆ ਸ਼ੀਰਿਆ ਕਿ ਮੈਂ ਤੇ ਸਭ ਦੀ ਕਦਰ ਕਰੀ, ਪਰ ਮੈਂ ਕਿਸੇ ਲਈ ਖਾਸ ਨਹੀਂ। ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨਹੀਂ। ਮੂੰਹ ਤੇ ਕਹਿੰਦੇ ਵੀਰਾ ਵੀਰਾ, ਪਿੱਠ ਤੇ ਕਰਨ ਬੁਰਾਈਆਂ। ਰੱਬਾ ਤੇਰੀ ਦੁਨੀਆਦਾਰੀ ਦੀਆਂ ਸਾਨੂੰ ਔਖੀਆਂ ਸਮਝ ਆਈਆਂ। ਅਗਲੇ ਵਾਲਿਆ ਵੇਖ ਪੜਾਕੇ ਪੈਂਦੇ ਕਾਕੇ ਖਹਿੰਦੇ। ਆਹ ਨੰਬਰ, ਕੋਈ ਗੱਲ ਨਹੀਂ ਯਾਰ, ਵੱਜ ਗਈ, ਕੋਈ ਗੱਲ ਨਹੀਂ, ਕਬੱਡੀ ਹੈ, ਮਾੜਾ ਮੋਟਾ ਹੋ ਜਾਂਦਾ ਹੈ, ਝੱਲ ਲਿਆ ਕਰੋ ਯਾਰ। ਜੇ ਕੋਈ ਜ਼ਿਆਦੇ ਆ ਫੇਰ ਆਪਾਂ ਕਰ ਸਕਦੇ ਹਾਂ, ਕੋਈ ਨਹੀਂ, ਇੱਕ ਵਾਰੀ ਮਾਫ ਕਰ ਦਿਓ। ਸੌਰੀ ਸ਼ਕਤੀਮਾਨ।
ਆਹ ਸਾਹਮਣੇ ਕੋਠੇ ਤੇ ਬੱਤੀਆਂ ਨੇ, ਮਾਰ ਕੇ ਚਪੇੜਾਂ ਭੋਰਾ ਭੈੜਾ ਭੈੜਾ ਮੇਰੇ ਪਿੱਛੇ ਬੱਚੇ ਨੇ, ਕੋਈ ਚੱਕਰ ਥੋੜੀ ਮੋਟੀ ਚੱਲ ਜਾਂਦੀ ਹੈ। ਲਾਲ ਸਾਹਮਣੇ ਪਈ ਕਬੱਡੀ ਹੈ।
ਅੱਗੋਂ ਜਿਹੜਾ ਸ਼ਕਤੀਮਾਨ ਹੈ, ਉਹੀ ਗੰਗਾਧਰ ਹੈ। ਹਾਂ। ਤੇ ਉਹੀ ਗੰਗਾਧਰ ਸ਼ਕਤੀਮਾਨ ਹੈ। ਸਰਪੰਚ ਸਾਹਿਬ, ਸ਼ਕਤੀਮਾਨ ਅਸੀਂ ਵੀ ਬਹੁਤ ਵੇਖਿਆ ਜੀ, ਉਹ ਪਾਰਲੇ ਜੀ ਵਾਲਾ ਸ਼ਕਤੀਮਾਨ। ਡਾਕਟਰ ਜਗਪਾਲ ਵਾਲੀਆਂ ਗੱਲਾਂ, ਉਹ ਬਚਪਨ ਮੁੜ ਕੇ ਨਹੀਂ ਆਉਣਾ। ਆਓ ਵੇਖੀਏ ਇਸ ਵੇਲੇ ਪੁਆਇੰਟ ਕਿਹਦਾ ਜੀ? ਜਾਫੀ ਦਾ ਆਊਟ। ਚੱਲ ਵੀ ਜਹਾਜ਼, ਪਾ ਕਬੱਡੀ। ਗੱਗੂ, ਜਿਹੜਾ ਬਚਪਨ ਹੁੰਦਾ ਨਾ ਬਚਪਨ, ਇਹ ਬਹੁਤ ਵਧੀਆ ਲੰਘਦਾ। ਹੌਲੀ ਹੌਲੀ ਜਵਾਨੀ ਆ ਜਾਂਦੀ ਹੈ, ਉਸ ਤੋਂ ਬਾਅਦ ਫਿਰ ਆਪਣੇ ਆਪਣੇ ਕੰਮਾਂ 'ਚ ਬੰਦਾ ਬਿਜ਼ੀ ਹੋ ਜਾਂਦਾ ਹੈ, ਫਿਰ ਪਰਿਵਾਰਕ ਜ਼ਿੰਮੇਵਾਰੀਆਂ ਵਧ ਜਾਂਦੀਆਂ, ਫਿਰ ਬੁਢੇਪਾ ਆ ਜਾਂਦਾ ਹੈ। ਇਹ ਜ਼ਿੰਦਗੀ ਏਦਾਂ ਚੱਲਦੀ ਰਹਿੰਦੀ ਹੈ। ਇਹ ਜ਼ਿੰਦਗੀ ਹੈ ਸੱਜਣਾ ਸਮੁੰਦਰ ਹੈ, ਇਹਨੂੰ ਪਾਰ ਕਰਨਾ ਬਹੁਤ ਵੱਡੀ ਗੱਲ ਹੈ। ਆਓ ਰੇਡ ਪੈ ਗਈ ਜਹਾਜ਼ ਦੀ, ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਜਾਫੀ ਤੇ ਦੂਜੇ ਪਾਸੇ ਰੇਡਰ। ਪੁਆਇੰਟ ਰੇਡਰ ਦਾ ਜੀ, ਸੂਬਾ ਜੀ। ਠੀਕ ਹੈ ਜੀ, ਸੂਬਾ ਭੋਡੀਪੁਰੇ ਵਾਲਾ। ਡਾਕਟਰ ਕਬੱਡੀ ਪਾਉਣ ਦੇ ਲਈ ਆ ਗਿਆ।
ਤੇ ਗੱਗੂ ਵੀਰ ਗੱਲ ਕਰਦਾ।
ਲਓ ਸਾਹਮਣੇ ਟਰੈਕਟਰ ਕਬੱਡੀ ਪਾ ਰਿਹਾ ਹੈ। ਹਾਂ, ਚਾਰੇ ਪਾਸੇ ਤੇਰਾ ਪਾਮੇ ਤੇ ਧਰਨਾ ਧਰਤੀ ਦੀ ਚੰਦਰੀ ਭੂਆ ਹੈ। ਲਓ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਕਿਹੜੇ ਵਧਿਆ ਹੋਇਆ ਹੈ। ਜਾਫੀ ਮੇਰੇ ਵੀਰੋ ਚਾਰ, ਇੱਕ ਦੇ ਨਾਲ ਟੱਕਰ ਤੇ ਮੁੰਡਾ ਭੱਜ ਗਿਆ। ਰਾਜੂ ਭਰਾ ਸਾਡਾ ਕਿਹੜੇ ਨੇ ਥਾਣੇ ਪੜਦਾ ਗੋਲ ਗੱਪਿਆਂ ਵਾਲਾ ਤੁਰਿਆ ਹੈ ਤੇ ਨਾਲ ਕਿਹੜੇ ਹਰਮਨ ਬਈ ਸਾਡਾ ਵੱਡਾ ਧੰਨਵਾਦ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਗੱਭਰੂ ਫੇਰ ਜਹਾਜ਼ ਮੇਰੇ ਵੀਰੋ ਕਬੱਡੀ ਪਾਉਣ ਲਈ ਕਿਹੜੇ ਵਾਧਾ ਜਾ ਰਿਹਾ ਹੈ। ਖੇਡਣੀ ਹੋਵੇ ਕਬੱਡੀ ਤੇ ਡੈਰੀ ਨਹੀਂ ਪਾਈ ਹੈ, ਛੱਡਣਾ ਪੈਂਦਾ ਏ। ਇੱਕ ਤੂੰ ਨਾਲ ਮੇਰੀ ਦੇਣੀ ਪੈਂਦੀ ਹੈ ਕੋਚਾਂ ਦੀ ਮਾਰ ਮਿੱਤਰੋ, ਸੌਖਾ ਸਾਨਾ ਨਹੀਂ ਕਬੱਡੀ ਦਾ ਸਟਾਰ ਮੇਰੇ ਮਿੱਤਰੋ, ਥੋੜੀ ਘਾਲਣਾ ਜਿਹੜੀ ਟੀਮ ਨੂੰ ਕਰਨੀ ਪੈਂਦੀ ਹੈ ਤੇ ਫਿਰ ਜਾ ਕੇ ਡੱਕਦੇ ਮੇਰੇ ਵੀਰੋ, ਜਿਹੜੇ ਨਾਂ ਬਣਦੇ ਆ, ਕੋਈ ਮਰਜ਼ੀ ਕੰਮ ਹੈ। ਆਹ ਨੌਜਵਾਨ ਕਰਦਾ ਟਰਾਈ, ਇੱਕ ਪਾਸੇ ਭਾਪੇ ਵਾਲਾ, ਭਾਪੇ ਵਾਲਾ, ਭਾਪੇ ਵਾਲਾ ਚੁੰਬੜ ਗਿਆ ਤੇ ਜਹਾਜ਼ ਭੱਜ ਗਿਆ, ਨੰਬਰ ਆਪਣੀ ਟੀਮ ਨੂੰ ਜੋੜ ਗਿਆ। ਅਗਲੀ ਕਬੱਡੀ ਡੱਕ ਕੇ ਫੇਰ ਦੀਪੂ ਬੈਠੂ।
ਹੱਸਦੇ ਰਹੋ, ਇਦਾਂ ਹੀ ਪਿਆਰ। ਹਾਂਜੀ ਬਾਈ ਜੀ, ਆ ਗਈਆਂ ਦੋਨੋਂ ਟੀਮਾਂ। ਸਰਪੰਚ ਸਾਹਿਬ, ਨੋ ਟੈਨਸ਼ਨ, ਨੋ ਟੈਨਸ਼ਨ। ਕਬੱਡੀ ਤੋਂ ਥੋੜਾ ਜਿਹਾ ਟੈਨਸ਼ਨ ਪਾਸੇ ਲਾਹ ਕੇ ਰੱਖ ਦਿਆ ਕਰ, ਜਿੰਨਾ ਟਾਈਮ ਸਾਹ ਚੱਲਦੇ ਆ, ਗਰਾਊਂਡ 'ਚ ਖੜੇ ਆ। ਆਓ ਸਾਹਮਣੇ ਮੇਰੇ ਵੀਰੋ, ਹੈ ਵੀ ਸਤਨਾਮ ਸਰਪੰਚ ਕਿੱਥੇ ਚਲਾ ਗਿਆ? ਸਾਡਾ ਬਾਈ ਸਿੱਖ ਸਰਦਾਰ ਖਿਡਾਰੀ ਦੇ ਲਈ ਐਲਾਨ ਕਰਦਾ ਵੀ 100 ਦੇ ਮਾਨ ਸਨਮਾਨ ਹੋਣਗੇ। ਇਸ ਨੌਜਵਾਨ ਨੇ ਸਿਰਾ ਕਰਾਇਆ। ਇਹ ਦਮਦਮਾ ਸਾਹਿਬ ਦੀ ਧਰਤੀ ਦਾ ਖਿਡਾਰੀ ਹੈ। ਮੈਨੂੰ ਲੱਗਦਾ ਅਰਸ਼ੀ ਨੇ ਜੱਫਾ ਲਾਇਆ। ਇਹ ਅਰਸ਼ਦੀਪ ਸਿੰਘ ਹੈ ਨੌਜਵਾਨ, ਜਿਹਨੇ ਜੱਫਾ ਲਾਇਆ। ਚੱਲ ਵੀ ਨੌਜਵਾਨਾ, ਪਾ ਕਬੱਡੀ। ਇਹ ਗੁਰੂ ਗੋਬਿੰਦ ਸਿੰਘ ਦੇ ਲਾਲ, ਇਹ ਉਹ ਧਰਤੀ ਤੋਂ ਆਏ ਆ ਜਿੱਥੇ ਕਹਿੰਦੇ ਅੰਬਾਂ ਨੂੰ ਅੰਬ ਲੱਗ ਗਏ ਸੀ ਮੇਰੇ ਵੀਰੋ। ਇਹ ਦਮਦਮਾ ਸਾਹਿਬ ਦੀ ਧਰਤੀ ਦੇ ਖਿਡਾਰੀ ਹੈ। ਆਹ ਵੇਖ ਵੀ ਸਾਹਮਣੇ ਕਬੱਡੀ ਪੈਂਦੀ ਹੈ ਢਿੱਲੋਂ, ਐਨ ਪਟਾਕੇ ਪੈਂਦੇ ਆ, ਗੋਲੀ ਚੱਲਦੀ ਰਹਿੰਦੀ ਢਿੱਲੋਂ ਪੈਣ ਪਟਾਕੇ ਵੇ। ਔਰ ਇਹ ਕਬੱਡੀ ਹੈ, ਆਹ ਵੇਖ ਥਾਪੜੇ ਥਾਪੜੇ ਪੈਂਦੇ ਰਹਿੰਦੇ ਆ ਮਾੜੇ ਮੋਟੇ, ਪਰ ਪਹਿਲਾਂ ਵਾਲੀ ਕਬੱਡੀ ਜਿਹੜੀ ਹੈ ਉਹ ਗੱਲ ਵੱਖਰੀ ਹੈ। ਆਓ ਜੀ ਬਾਬਾ ਜੀ।
ਉਹ ਕਿੱਧਰ ਨੇ?
ਲਓ ਸਾਹਮਣੇ ਕਬੱਡੀ ਪਾਉਣ ਲਈ ਫੇਰ ਨੌਜਵਾਨ।
ਇਧਰ ਸਾਡੇ ਬਾਈ ਕਰਮਜੀਤ ਸਿੰਘ ਜੀ ਵੱਲੋਂ ਜਿਹੜੇ ਮੁੰਡੇ ਨੇ ਹੁਣ ਜੱਫਾ ਲਾਇਆ ਸੀ ਸਿੰਘ ਸਰਦਾਰ ਨੇ ਸਿੱਖੀ ਲਿਬਾਸ ਦੇ ਵਿੱਚ, ਉਹਨਾਂ ਲਈ 100 ਦੇ ਮਾਨ ਸਨਮਾਨ ਹੈ। ਬਾਈ ਕਰਮਜੀਤ ਤੇ ਬਾਈ ਰੂਪਾ, ਇਹ ਉਹਨਾਂ ਸਮਿਆਂ 'ਚ ਸਰਬੇ ਵਰਗਿਆਂ ਨੂੰ, ਅਰਸ਼ੇ ਵਰਗਿਆਂ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਤੇ ਅਸੀਂ ਉਦੋਂ ਕਮੈਂਟਰੀ ਕਰਦੇ ਹੁੰਦੇ ਸੀ। ਇਹ ਨਿੱਕੇ ਨਿੱਕੇ ਹੁੰਦੇ ਸੀ, 32 ਕਿਲੋ, 35 ਕਿਲੋ ਨਿੰਮੇ ਵਰਗੇ। ਅੱਜ ਕੱਲ੍ਹ ਨਿੰਮਾ ਤੇ ਬੂਟਾ ਬੈਠੇ ਨਿਊਜ਼ੀਲੈਂਡ 'ਚ ਹੀਰੋ ਵਰਗੇ। ਗੱਲਾਂ ਵੱਡੀਆਂ ਹੋਈਆਂ ਤੇ ਸਾਡੀ ਖੇਡ ਕਬੱਡੀ ਦੇ ਸਟਾਰ। ਲੈ ਵੀ ਜਹਾਜ਼ ਦੀ ਕਬੱਡੀ ਪੈ ਗਈ ਹੈ, ਛੇੜ ਵੀ ਕਰੀ ਗੱਲ।
ਲਓ ਜਹਾਜ਼ ਕਬੱਡੀ ਪਾ ਰਿਹਾ ਹੈ ਬਾਈ ਰੇਡ ਮੇਰੇ ਵੀਰੋ, ਜਾਫੀ ਜਿਹੜੇ ਤਿਆਰ ਨੇ। ਲਓ ਸਾਹਮਣੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਨੰਬਰਾਂ ਦੇ ਵਾਧੇ ਆਪਣੀ ਟੀਮ ਦੇ ਲਈ ਕਰ ਚੁੱਕਿਆ ਹੈ।
ਜਿੱਤਣਾ ਕਿਹਨੇ ਹੈ? ਸਮਾਂ ਬੜਾ ਬਲਵਾਨ ਹੈ, ਜ਼ੋਰ ਲੱਗਾ ਹੋਇਆ ਹੈ। ਜਿਹੜੀ ਭਾਗਾਂ ਵਾਲੀਆਂ ਟੀਮਾਂ ਹੋਣਗੀਆਂ, ਸਾਡਾ ਮੇਲਾ ਚੱਲਦਾ ਹੈ ਪੂਹਲੇ ਪਿੰਡ ਦੀ ਧਰਤੀ ਮੇਰੇ ਵੀਰੋ। ਆਹ ਸਾਹਮਣੇ ਡਾਕਟਰ, ਡਾਕਟਰ, ਆਹ ਡਾਕਟਰ ਭੱਜ ਗਿਆ, ਡਾਕਟਰ ਭੱਜ ਗਿਆ। ਨੰਬਰ ਆਪਣੀ ਟੀਮ ਲਈ ਉਹ ਮੁੰਡਾ ਲੈ ਗਿਆ। ਲਓ ਜਹਾਜ਼ ਫੇਰ ਫੇਰ ਕੇ ਰੇਡਾਂ ਪੈਂਦੀਆਂ, ਜੱਫੇ ਲੱਗ ਰਿਹਾ ਜਹਾਜ਼ ਦੀ ਕਬੱਡੀ ਤੇ ਫੇਰ ਦੀਪੂ ਬਾਈ ਦੇ।
ਟਾਈਆਂ ਪਾ ਲਓ ਜੀ ਕਰਮਵੀਰ ਬਾਈ, ਅਗਲੀਆਂ ਟਾਈਆਂ ਜੇਤੂ ਰੱਖ ਕੇ ਪਾ ਲਓ। ਅਗਲਾ ਮੈਚ ਭੈਣੀ ਬਾਹੀਆ ਤੇ ਗੁੰਮਟਸਰ ਏ ਟੀਮ ਦਾ ਹੋਣਾ ਪੂਹਲੇ ਦਾ। ਇਹ ਟੀਮਾਂ ਆਪਣੇ ਆਪ ਨੂੰ ਚੈੱਕ ਅਪ ਕਰ ਲਓ। ਸੋਨੀ, ਸਿਆਣੇ ਪਲੇਅਰ ਹੋ ਤੁਸੀਂ, ਆਪਦੇ ਰੇਡਰ ਰੂਡਰ ਮੇਰੇ ਭਰਾ ਬਣ ਕੇ ਉਹ ਬਾਹਰ ਹੀ ਚੈੱਕ ਕਰ ਲਿਓ। ਕੱਲੀ ਕਬੱਡੀ ਖੇਡਿਆ ਕਰੋ ਗਰਾਊਂਡ 'ਚ ਜਾ ਕੇ। ਆਹ ਦੇਖੋ ਕਿੰਨੇ ਲੋਕ ਤੁਹਾਨੂੰ ਕਬੱਡੀ ਨੂੰ ਪਿਆਰ ਕਰਦੇ ਆ, ਕੰਮ ਧੰਦੇ ਛੱਡ ਕੇ ਆਏ ਆ ਵੀ ਕਬੱਡੀ ਦੇਖਣ ਚੱਲੀਏ ਯਾਰ। ਪਰ ਜਦੋਂ ਕਬੱਡੀ ਵਾਲੇ ਤੁਸੀਂ ਇੱਥੇ ਆ ਕੇ ਗਰਾਊਂਡ 'ਚ ਨੁਕਤਾਚੀਨੀਆਂ ਜਿਹੀਆਂ ਕਰਨ ਲੱਗ ਜਾਂਦੇ ਹੋ, ਲੋਕਾਂ ਦਾ ਉਦੋਂ ਦਿਲ ਹੀ। ਇਹ ਗੁਰੂਆਂ ਦੀ ਬਖਸ਼ਿਸ਼ ਹੈ ਕਬੱਡੀ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਜੀ, ਮੱਲ ਖਾੜਾ ਰਚਿ ਆਪੇ ਛਿੰਝ ਕਰਾਈ। ਇੱਕ ਮਿੰਟ ਜੀ, ਦੱਸਦੇ ਆ, ਗੱਲ ਸੁਣੋ ਪਹਿਲਾਂ। ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਪਹਿਲਵਾਨੀ ਕੁਸ਼ਤੀਆਂ ਕਰਾਉਂਦੇ ਰਹੇ। ਇਹ ਕੁਸ਼ਤੀਆਂ ਦੇ ਵਿੱਚੋਂ ਇੱਕ ਕਬੱਡੀ ਜਿਹੜੀ ਨਿਕਲੀ ਹੈ। ਭਗਤਾ ਭਾਈ ਜੇਤੂ ਹੈ ਜੀ, ਨੋਟ ਕਰਿਓ।
ਭਗਤਾ ਭਾਈ ਦੀ ਟੀਮ ਜਿਹੜੀ ਜਿੱਤ ਗਈ ਹੈ। ਆਓ ਜੀ, ਤੁਹਾਡੇ ਤੋਂ ਜਿਹੜੀ ਬੇਨਤੀ ਹੈ, ਮੁੰਡੇ ਪੂਹਲੇ ਵਾਲੇ ਖੇਡ ਮੈਦਾਨ ਦੇ ਵਿੱਚ ਆ ਗਏ ਆ। ਸੋਫੀਆ ਹਾਊਸ ਬੈਟਰੀ।